ਕਿਸਾਨਾਂ ਦੇ ਭਾਰਤ ਬੰਦ ਦੇ ਸੱਦੇ ਨੂੰ ਦੇਖਦੇ ਹੋਏ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਬੱਸ ਸਟੈਂਡ ਦੇ ਵਿੱਚ ਕਿਸ ਤਰ੍ਹਾਂ ਬਾਜ਼ਾਰ ਪੂਰੇ ਤਰ੍ਹਾਂ ਬੱਸ ਸਟੈਂਡ ਕੀ ਦੁਕਾਨਾਂ ਸਾਰੀ ਬੰਦ ਹੈ, ਬੱਸਾਂ ਖੜੀ ਹੈ, ਕੋਈ ਬੱਸ ਨਹੀਂ ਜਾ ਰਹੀ ਤੇ ਕੋਈ ਯਾਤਰੀ ਵੀ ਇੱਥੇ ਦਿਖਾਈ ਨਹੀਂ ਦੇ ਰਿਹਾ। ਸਵੇਰੇ ਤੋਂ ਇੱਕਾ ਦੁੱਕਾ ਯਾਤਰੀ ਸੀ, ਲੇਕਿਨ ਹੁਣ ਇੱਥੇ ਸਿਰਫ ਬੱਸਾਂ ਖੜੀਆਂ, ਭਾਵੇਂ ਪ੍ਰਾਈਵੇਟ ਹੈ ਭਾਵੇਂ ਸਰਕਾਰੀ ਹੈ, ਕੋਈ ਬੱਸ ਵੀ ਇੱਥੇ ਨਹੀਂ ਚੱਲ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਲਵਾਈ ਬਾਜ਼ਾਰ ਦੇ ਵਿੱਚ ਸਾਰੀ ਦੁਕਾਨਾਂ ਬੰਦ ਹੈ, ਬੱਸ ਸਟੈਂਡ ਬੰਦ ਹੈ, ਸਾਰੀ ਮਾਰਕੀਟ ਪੂਰੀ ਤਰ੍ਹਾਂ ਲੋਕਾਂ ਵੱਲੋਂ ਬੰਦ ਕੀਤੀ ਗਈ ਹੈ। ਕੋਈ ਜ਼ਰੂਰੀ ਕੰਮ ਬੱਸ ਸਟੈਂਡ ਦੇ ਵਿੱਚ ਵੀ ਇੱਕਾ ਦੁੱਕਾ ਵਿਅਕਤੀ ਬੈਠਾ ਹੈ। ਸਵੇਰੇ ਤੇ ਕੁਝ ਯਾਤਰੀ ਦਿਖਾਈ ਦਿੱਤੇ ਸੀ, ਲੇਕਿਨ ਹੁਣ ਬੱਸ ਸਟੈਂਡ 'ਤੇ ਕੋਈ ਨਹੀਂ। ਹਲਵਾਈ ਬਾਜ਼ਾਰ 'ਚ ਇਸ ਟਾਈਮ ਖੜੇ ਹਾਂ, ਹਲਵਾਈ ਬਾਜ਼ਾਰ ਕੀ ਸਾਰੀ ਦੁਕਾਨਾਂ ਟੋਟਲ ਬੰਦ ਹੈ ਔਰ ਕਿਸਾਨਾਂ ਵੱਲੋਂ ਬਾਜ਼ਾਰ 'ਚ ਘੁੰਮ ਘੁੰਮ ਕੇ ਅਪੀਲ ਵੀ ਕੀਤੀ ਜਾ ਰਹੀ ਹੈ ਵੀ ਦੁਕਾਨਾਂ ਬੰਦ ਰੱਖੋ, ਸਾਡਾ ਸਾਥ ਦਿਓ। ਬਾਜ਼ਾਰ 'ਚ ਜਿਹੜੇ ਕੁਝ ਦੁਕਾਨਦਾਰ ਆਪਣੀ ਦੁਕਾਨ ਦੇ ਬਾਹਰ ਖੜੇ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ ਮੁਕੰਮਲ ਹੈ ਜੀ, ਬੰਦ ਹੈ, ਹੜਤਾਲ ਹੈ।
ਤੁਸੀਂ ਵੀ?
ਸ਼ਾਮਲ ਹੈ, ਸ਼ਾਮਲ ਬਿਲਕੁਲ।
ਦੁਕਾਨਦਾਰਾਂ ਨੇ ਵੀ ਦੁਕਾਨਾਂ ਦੀ ਸਹਿਮਤੀ ਜਤਾਈ ਹੈ।
ਬੈਂਕ ਵੀ ਬੰਦ ਹੋਣਗੇ ਸਰ ਅੱਜ। ਅੱਜ ਸਾਡੇ ਕਰਕੇ ਸਾਡੀ ਬਹੁਤ ਦਿੱਕਤਾਂ ਆ ਰਹੀਆਂ ਨੇ ਸਾਨੂੰ ਜੀ।
ਕਿਸਾਨਾਂ ਹੁਣ ਤੁਸੀਂ ਬੈਂਕ ਬੰਦ ਕਰਾਇਆ ਹੈ?
ਹਾਂਜੀ ਹਾਂ, ਬਹੁਤ ਦਿੱਕਤਾਂ ਨੇ ਸਾਨੂੰ। ਹਾਂਜੀ ਸਰ, ਕਰਾਤਾ ਜੀ।
ਨਹੀਂ, ਬਿਲਕੁਲ ਆਲ ਓਵਰ ਸਾਰਾ ਹੀ ਸਮਾਣਾ ਟੋਟਲ ਬੰਦ ਹੈ ਜੀ। ਕਿਸੇ ਨੇ ਵੀ ਕੋਈ ਦੁਕਾਨ ਖੋਲ੍ਹੀ ਨਹੀਂ, ਬਸ ਇੱਕ ਧੁੱਪ ਸੇਕਣ ਕਰਕੇ ਸਾਰੇ ਬਾਹਰ ਖੜ੍ਹੇ ਨੇ, ਹੋਰ ਕੋਈ ਇਹੋ ਜਿਹਾ ਕੋਈ ਉਹ ਨਹੀਂ ਵੀ ਦੁਕਾਨ ਕਿਸੇ ਨੇ ਨਹੀਂ ਖੋਲ੍ਹੀ ਹੈਗੀ ਜੀ। ਹਾਂਜੀ, ਦੁਕਾਨਦਾਰ ਵੀ ਸਮਰਥਨ ਕਰ ਰਹੇ ਹੈ ਜੀ ਕਿਸਾਨਾਂ ਦਾ।
ਸਮਾਣਾ ਪੂਰਾ ਬਿਲਕੁਲ ਬੰਦ ਹੈ ਜੀ। ਸਾਰੀ ਮਾਰਕੀਟਾਂ, ਸਾਰੇ ਪੈਪਸ ਰੋਡਵੇਜ ਬੱਸਾਂ, ਟਰੈਕਟਰ, ਸਕੂਟਰ ਸਭ ਕੁਝ ਬੰਦ ਹੈ ਇੱਥੇ ਪੂਰਾ। ਸਰਕਾਰ ਨੂੰ ਸਾਰੇ ਤੋਂ ਸਰਕਾਰ ਦਾ ਵੀ ਹੱਥ ਇਹਨਾਂ ਦੇ ਨਾਲ ਹੀ ਹੈ। ਸਰਕਾਰ ਵੀ ਇਹਨਾਂ ਨਾਲ ਸਹਿਮਤ ਹੈ ਔਰ ਜਨਤਾ ਵੀ ਇਹਨਾਂ ਦੇ ਨਾਲ ਲੱਗੀ ਹੋਈ ਹੈ। ਉਹ ਕਹਿੰਦੇ ਇਹਨਾਂ ਨੂੰ ਪੂਰਾ ਸਾਥ ਦਿੱਤਾ ਜਾਵੇ। ਸੋ ਸਾਰਾ ਸਮਾਣਾ ਤਾਂ ਬੰਦ ਹੀ ਹੈ, ਬਾਕੀ ਪੰਜਾਬ ਦੀ ਵੀ ਆਪਾਂ ਨਿਊਜ਼ ਦੇਖ ਹੀ ਰਹੇ ਹਾਂ, ਤਕਰੀਬਨ ਤਕਰੀਬਨ ਬੰਦ ਆ ਰਹੇ ਨੇ।
ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਸੀਂ ਵੀ ਕਿਸਾਨਾਂ ਦਾ ਸਾਥ ਦੇ ਰਹੇ ਹਾਂ ਔਰ ਉਹਨਾਂ ਦੇ ਸੱਦੇ ਤੇ ਹੀ ਪੂਰੇ ਬਾਜ਼ਾਰ ਬੰਦ ਰੱਖੇ ਗਏ ਹੈ। ਅਬ ਸਰਕਾਰ ਨੇ ਦੇਖਣਾ ਹੈ ਕਿਸਾਨਾਂ ਕੇ ਜਿਹੜੇ ਮਸਲੇ ਹੈ ਉਹ ਕਦੋਂ ਹੱਲ ਹੁੰਦੇ ਹੈ, ਲੇਕਿਨ 18 ਤਾਰੀਖ ਨੂੰ ਦੁਬਾਰਾ ਫਿਰ ਤੀਜੀ ਗੇੜ ਦੀ ਮੀਟਿੰਗ ਸੱਦੀ ਗਈ ਹੈ। 18 ਨੂੰ ਕੀ ਫੈਸਲਾ ਆਂਦਾ ਇਸ ਸਮੇਂ ਦੱਸੇਗਾ, ਲੇਕਿਨ ਆਜ ਪੂਰੇ ਭਾਰਤ ਬੰਦ ਦੇ ਸੱਦੇ ਤੇ ਸਮਾਣਾ ਮੁਕੰਮਲ ਬੰਦ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.